ਪੰਜਾਬ ਦਾ ਬੰਦਾ ਬੱਚਾ ਬੱਚਾ ਪੰਜਾਬ ਦੀਆਂ ਮਾਮਾ ਬਜ਼ੁਰਗ ਨੌਜਵਾਨ ਘਰੇ ਨਹੀਂ ਬੈਠਨੇ ਚਾਹੀਦੇ ਕਿਉਂਕਿ ਇਹ ਯਾਦ ਰੱਖਿਓ ਜੇ ਅੱਜ ਆਪਾਂ ਇੱਥੇ ਪਿੱਛੇ हट ਗਏ ਨਾ ਤਾਂ ਇਹ ਨੰਗੀਆਂ ਨੀਤੀਆਂ ਆ ਰਹੀਆਂ ਨੇ ਤੁਹਾਡਾ ਕੱਖ ਵੀ ਛੱਡਣਾ ਨਾ ਤੁਹਾਡੀਆਂ ਜ਼ਮੀਨਾਂ ਨਾ ਤੁਹਾਡਾ ਰੋਜ਼ਗਾਰ ਨਾ ਤੁਹਾਡੀਆਂ ਦੁਕਾਨਾਂ ਨਾ ਤੁਹਾਡੇ ਵਪਾਰ ਨਾ ਕਾਰੋਬਾਰ ਨਾ ਤੁਹਾਡੀਆਂ ਬੋਲੀਆਂ ਨਾ ਤੁਹਾਡਾ ਇਤਿਹਾਸ ਨਾ ਤੁਹਾਡੇ ਪਾਣੀ ਕੋਲ ਚੀਜ਼ ਨੂੰ ਤਬਾਹ ਕਰ ਦੇਣਗੇ ਬਾਈ ਦੱਬ ਲੈਣਗੇ ਮੇਰੀ ਗੱਲ ਯਾਦ ਰੱਖਿਓ ਜੀ ਅੱਜ ਵੀ ਅੱਬਾ ਚੁੱਪ ਕਰਕੇ ਘਰ ਅੱਜ ਬਹਿ ਗਏ ਤਾਂ ਛੁ ਮਾਰਦੇ ਹੋ ਕਾ ਪੰਜਾਬ ਬੱਚਾ ਨੂੰ ਕਿ ਲਾਂਤਾਂ ਹਾਂ ਜਿਹੜਾ ਬੰਦਾ ਘਰੇ ਬੈਠੂਗਾ ਆਪਣੇ ਜ਼ਮੀਰਾਂ ਦੀ ਬਾਤ ਸੁਣੋ ਵਿਆ ਲੜਦੇ ਆਪਣੇ ਭਰਾਵਾਂ ਦੇ ਨਾਲ ਆਹ ਓ ਲੜਦੇ ਆਪਣੇ ਬਾਪੂਆਂ ਦੇ ਨਾਲ ਆਪਣੇ ਚਾਚੇ ਤਾਂ ਨਾ ਖੜਨ ਦੀ ਲੋੜ ਹੈ ਬਾਈ ਅੱਜ ਅੱਜ ਉੱਥੇ ਬੈਠ ਕੇ ਨਾ ਗੁਰਾ ਭੰਨੋ ਇਹ ਗੱਲੀ ਐ ਐਮਐਸਪੀ ਦੀ ਕੱਲੇ ਕਿਸਾਨ ਲੜਦੇ ਆ ਨਹੀਂ ਇਹ ਗੱਲ ਕੱਲੇ ਕਿਸਾਨਾਂ ਦੀ ਐ ਐਮਐਸਪੀ ਦੀ ਨਹੀਂ ਐ ਉਹ ਤੁਹਾਡੀ ਹੋਂਦ ਨੂੰ ਖਤਮ ਕਰਨ ਤੇ ਤਰੇ ਹੋਇਆ ਐ ਇਹ ਹੋਂਦ ਨੂੰ ਬਚਾਉਣ ਦੀ ਲੜਾਈ ਐ ਬਾਈ ਆ ਜਾਓ ਸਾਰੇ ਇਕੱਠੇ ਹੋ ਕੇ ਘਰਾਂ ਨੂੰ ਕੋਈ ਗੱਲ ਨਹੀਂ ਐ ਦੇਖਣਗੇ ਕੋਈ ਗੱਲ ਨਹੀਂ ਇਹ ਐ ਨਹੀਂ ਹਰਦੇ ਹੁੰਦੇ ਨੌਜਵਾਨਾ ਸ਼ਾਂਤ ਰਹੋ ਬਾਈ ਹਿੰਦਵਾਜੀ ਕਰਕੇ ਨੁਕਸਾਨ ਨਾ ਕਰਾ ਲਓ ਮੇਰਾ ਵੀਰੋ ਮਗਾੜ ਕੇ ਜੇਸੀ ਵੀ ਮਗਾੜ ਕੇ ਅੱਗੇ ਜਾਣਾਗੇ ਸ਼ਾਂਤ ਰਹੋ ਮੇਰੇ ਵੀਰਾਂ ਤੇ ਬੰਦਿਆਂ ਦੀ ਪਛਾਣ ਰੱਖਿਓ ਓ ਨਾਜਵਾਨੋ ਹੁਲਦਵਾੜੀ 'ਚ ਨੁਕਸਾਨ ਨਾ ਬਾਈ ਕਰਾ ਦਿਓ ਚੋਨ ਬਾਰ-ਬਾਰ ਬੇਤੀਆਂ ਕਰਦਿਆ ਹੈਡਰੇ ਆ ਜਾਣ ਦੋ ਜੇਸੀ ਵੀ ਆ ਜਾਣ ਦੋ ਕੇ ਚੱਲਾਂਗੇ ਤੀ ਕਰਨਾ ਸਪਰੇ ਢੋਲੇ ਲੈ ਕੇ ਆ ਬਾਈ ਆਪਾਂ ਸਮੇਤ ਹੋ ਬਾਈ ਆਪਾਂ ਨੀ ਮਾਰਾਂਗੇ ਬਾਈ ਹਾਂ ਉਹ ਮਸ਼ੀਨ ਉਹ ਲਿਆਉ ਨਾ ਆਪਣੀ ਯਾਰ ਤੂੜੀ ਵਾਲੀ ਸਾਰੀ ਹਵਾ ਚ ਉਧਰ ਨੂੰ ਮਾਰੂ ਤੂੜੀ ਵਾਲਾ ਪ੍ਰਥਮ ਮੰਡਲ ਜਿਹੜਾ ਅੰਦਰ ਛੜਦਾ ਦੋਤਾ ਮੇਰੇ ਪਰ ਬਹੁਤ ਆ ਗਿਆ 10 ਮਿੰਟਾਂ ਲਾ ਲੇ ਉੱਪਰ ਸਾਡੇ ਨਾਲ ਮਸ਼ੀਰ ਭਾਈ ਕਹਿੰਦਾ ਹੁੰਦਾ ਬੱਖਾ ਆ ਗਿਆ ਜਦੋਂ ਟੁੱਟ ਗਿਆ ਭਾਈ ਬੰਦਾ ਆ ਗਿਆ 2 ਮਿੰਟ ਦਾ ਗਿਆ ਜੀ ਦੇ ਹਾਸਲਾ ਭਾਈ ਚੇਰੀ ਨੂੰ ਨਹੀਂ ਭਾਈ ਇਹਦਾ ਨੌਜਵਾਨ ਬੰਦਲੇ ਦੇ ਨਾਲ ਯਾਰ ਪਾਣੀ ਲੈਣਾ ਪਾਪਾ ਖਾਲੀ ਹੱਥ ਕਿੱਥੇ ਮਸ਼ੀਨਾ ਚਾਹੀਦੀ ਆਪਾਂ ਨੂੰ ਲੈ ਲੇ ਪਿੰਡ ਭਾਈ ਜੀ ਸੀ ਬੀ ਮਸ਼ੀਨਾ ਲੈ ਕੇ ਆਉਣ ਫਿਰ ਗੱਲ ਬਣਨੀ ਹੈ ਮਸ਼ੀਨਾ ਹੀ ਨਹੀਂ ਆ ਬਾਈ ਜੀ ਸੀ ਬੀ ਆ ਮਗਾਉਂਦੇ ਕੈਬਨ ਹੁੰਦਾ ਉਹ ਤੂੰ ਨਹੀਂ ਜਾਂਦਾ ਕੈਬਨ ਹੁੰਦਾ ਵੀ ਸ਼ੀਸ਼ਾ ਯਾਰ ਟਰੈਕਟਰੋ ਦੇ ਕੋਈ ਗੱਲ ਆ ਮਸ਼ੀਨ ਦੇ ਸਾਧਨ ਹੈ ਨਹੀਂ ਏਡੀ ਕੰਦ ਕੱਦੀ ਬੜੇ ਭੰਗ ਦਾ ਕਾਹਦੇ ਨਾਲ ਸਹੀ ਨਾ ਆਪਾਂ ਜਾ ਕੇ ਡਾਂਗਾਂ ਮੈਂ ਕਿਵੇਂ ਕੰਦ ਬੰਨਦਾਂਗੇ ਨੇਰ ਦੇ ਪਿੰਡ ਵਾਲਿਆਂ ਨੂੰ ਬੇਨਤੀ ਕਰੋ ਵੀ ਹੈਡ ਰੋਗ ਜੇਸੀ ਵੀ ਲਿਆਓ